Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦਾ ਪੈਰਾ ਰਚਨਾ ਕਰਾਂਗੇ, ਮਨੋਰੰਜਨ, ਯਾਨੀ ਕਿ ਇੰਟਰਟੇਨਮੈਂਟ ਜਿਹਨੂੰ ਅਸੀਂ ਕਹਿੰਦੇ ਹਾਂ। ਠੀਕ ਹੈ, Now let's start. ਮਨੋਰੰਜਨ ਮਨੁੱਖ ਦੀ ਜ਼ਿੰਦਗੀ ਦੀ ਇੱਕ ਮਹੱਤਵਪੂਰਨ ਲੋੜ ਹੈ। ਦੂਸਰੇ ਸ਼ਬਦਾਂ ਵਿੱਚ ਇਹ ਸਾਡੀ ਰੂਹ ਦੀ ਖੁਰਾਕ ਹੈ। ਸਾਰੇ ਦਿਨ ਦੀ ਦੌੜ ਦੌੜ ਭੱਜ ਕੇ ਤੋਂ ਅੱਕਿਆ ਤੇ ਥੱਕਿਆ ਮਨੁੱਖ ਜਦੋਂ ਸ਼ਾਮ ਨੂੰ ਘਰ ਪਰਤਦਾ ਹੈ ਤਾਂ ਉਹ ਮਨੋਰੰਜਨ ਰਾਹੀਂ ਆਪਣੀ ਥਕਾਵਟ ਦੂ ਦੂਰ ਕਰਨਾ ਚਾਹੁੰਦਾ ਹੈ। ਯਾਨੀ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜੀ ਉਹਨੂੰ ਥਕਾਵਟ ਹੁੰਦੀ, ਟੈਨਸ਼ਨ ਹੁੰਦੀ ਕਿੰਨੀ, ਉਹ ਘਰ ਆ ਕੇ ਚਾਹੁੰਦਾ ਕਿ ਮੈਨੂੰ ਰਿਲੈਕਸ ਮਿਲੇ। ਉਹ ਉਹ ਰਿਲੈਕਸ ਕਿਵੇਂ ਕਰਦਾ? ਮਨੋਰੰਜਨ ਰਾਹੀਂ। ਮਨੋਰੰਜਨ ਦੇ ਵੱਖ-ਵੱਖ ਸਾਧਨ ਹਨ ਅਤੇ ਹਰ ਇੱਕ ਦਾ ਆਪਣਾ ਆਪਣਾ ਢੰਗ ਹੈ। ਯਾਨੀ ਕਿ ਹੁਣ ਇੰਟਰਟੇਨਮੈਂਟ ਦੇ ਕਈ ਸਾਧਨ ਹੋ ਸਕਦੇ ਆ ਅਤੇ ਉਹਨਾਂ ਦਾ ਆਪਣਾ ਆਪਣਾ ਅਲੱਗ ਢੰਗ ਹੈਗਾ। ਰੇਡੀਓ, ਟੈਲੀਵਿਜ਼ਨ, ਸਿਨੇਮਾ ਅਤੇ ਸਾਹਿਤ ਆਦਿ ਮਨੋਰੰਜਨ ਦੇ ਅਨੇਕਾਂ ਸਾਧਨ ਹੈ। ਸਮੇਂ ਦੇ ਬਦਲਣ ਨਾਲ ਮਨੋਰੰਜਨ ਦੇ ਸਾਧਨ ਵੀ ਬਦਲਦੇ ਰਹੇ ਹਨ। ਪੁਰਾਣੇ ਸਮਿਆਂ ਵਿੱਚ ਭੰਡਾਂ ਦੀਆਂ ਨਕਲਾਂ, ਤੁਰਦੀਆਂ ਫਿਰਦੀਆਂ ਨਾਟਕ ਮੰਡਲੀਆਂ ਛੋਟੇ ਛੋਟੇ ਨਾਟਕ ਕਰਕੇ ਦਕਸ਼ ਦਰਸ਼ਕਾਂ ਦਾ ਮਨੋਰੰਜਨ ਕਰਦੀਆਂ ਸਨ। ਪੁਰਾਣੇ ਸਮੇਂ 'ਚ ਕੀ ਹੁੰਦੇ ਸੀ? ਜਿਹੜੇ ਉਹ ਨਕਲ ਕਰਦੇ ਸੀ, ਭੰਡੀ ਭੰਡ ਜੇ ਆਉਂਦੇ ਹੁੰਦੇ ਸੀ, ਉਹ ਟੋਲੀਆਂ ਬਣਾ ਕੇ ਲੋਕਾਂ ਦਾ ਮਨੋਰੰਜਨ ਕਰਦੇ ਸੀ ਜਾਂ ਨਾਟਕ ਮੰਡਲੀਆਂ ਹੁੰਦੀਆਂ ਸੀ। ਪਰ ਹੁਣ ਟੀ ਵੀ, ਸਿਨੇਮਾ ਨੇ ਲੋਕਾਂ ਦੇ ਮਨੋਰੰਜਨ ਦੇ ਸਾਧਨ ਹੀ ਬਦਲ ਦਿੱਤੇ ਹੈ। ਮਨੋਰੰਜਨ ਤੋਂ ਬਿਨਾਂ ਮਨੁੱਖ ਦਾ ਜੀਵਨ ਨੀਰਸ ਹੋ ਜਾਂਦਾ ਹੈ। ਕੁਛ ਅਮੀਰ ਲੋਕ ਕਲੱਬਾਂ ਵਿੱਚ ਜਾ ਕੇ ਨਾਚ ਗਾਣੇ ਅਤੇ ਸ਼ਰਾਬ ਪੀ ਕੇ ਨੱਚਦੇ ਗਾਉਂਦੇ ਹਨ ਜਾਂ ਆਪਣਾ ਮਨੋਰੰਜਨ ਕਰਦੇ ਹਨ। ਕਾਫੀ ਸਿਆਣੇ ਮਨੁੱਖ ਆਪਣੇ ਬੱਚਿਆਂ ਦੀਆਂ ਤੋਤਲੀਆਂ ਗੱਲਾਂ ਸੁਣ ਕੇ, ਉਹਨਾਂ ਨਾਲ ਹੱਸ ਖੇਡ ਕੇ ਅਤੇ ਆਪਣੀ ਪਤਨੀ ਦੀ ਮਿੱਠੀ ਮੁਸਕਾਨ ਨਾਲ ਹੀ ਆਪਣਾ ਥਕੇਵਾ ਭੁੱਲ ਜਾਂਦੇ ਹਨ। ਧਿਆਨ ਰੱਖਣ ਵਾਲੀ ਗੱਲ ਹੈ ਕਿ ਅਸੀਂ ਮਨੋਰੰਜਨ ਦੇ ਆਧੁਨਿਕ ਸਾਧਨਾਂ ਦੀ ਲੋੜ ਵੱਧ ਦੀ ਲੋੜ ਤੋਂ ਵੱਧ ਵਰਤੋਂ ਨਾ ਕਰੀਏ, ਯਾਨੀ ਕਿ ਆਧੁਨਿਕ ਟੀ ਵੀ, ਮੋਬਾਈਲ ਇਹਨਾਂ ਦੀ ਜ਼ਿਆਦਾ ਵਰਤੋਂ ਨਾ ਕਰੀਏ। ਧਿਆਨ ਰੱਖੋ ਕਿ ਬੱਚੇ ਸਿੱਖਿਆਤਮਕ ਪ੍ਰੋਗਰਾਮ ਛੱਡ ਕੇ ਸਾਰਾ ਦਿਨ ਕੇਵਲ ਟੀ ਵੀ 'ਤੇ ਫਿਲਮਾਂ ਆਦਿ ਹੀ ਨਾ ਦੇਖਦੇ ਰਹਿਣ ਜਾਂ ਲੋੜ ਤੋਂ ਵੱਧ ਟੀ ਵੀ ਵੇਖਣ ਨਾਲ ਉਹਨਾਂ ਦੀ ਨਜ਼ਰ 'ਤੇ ਵੀ ਬੁਰਾ ਅਸਰ ਪੈਂਦਾ ਹੈ। ਯਾਨੀ ਕਿ ਜਿਹੜੇ ਬੱਚੇ ਸਾਰਾ ਦਿਨ ਟੀ ਵੀ ਦੇਖਦੇ ਰਹਿੰਦੇ ਹੈ, ਫੋਨ ਦੇਖਦੇ ਰਹਿੰਦੇ, ਉਹਨਾਂ ਦੀ ਆਈਸਾਈਟ ਜਿਹੜੀ ਵੀਕ ਹੋ ਜਾਂਦੀ ਹੈ। ਸਿਹਤਮੰਦ ਮਨੋਰੰਜਨ ਜਿੱਥੇ ਸਾਡੇ ਲਈ ਲਾਭਦਾਇਕ ਸਿੱਧ ਹੋ ਸਕਦਾ, ਉੱਥੇ ਸਸਤਾ ਮਨੋਰੰਜਨ ਸਾਡੇ ਲਈ ਹਾਨੀਕਾਰਕ ਵੀ ਸਿੱਧ ਹੋ ਸਕਦਾ ਹੈ। ਠੀਕ ਹੈ, ਇਹ ਤੁਸੀਂ ਐਸੀ ਆਪਣੀ ਪੰਜਾਬੀ ਦੀ ਕਾਪੀ 'ਚ ਨੋਟ ਕਰਨਾ ਤੁਸੀਂ ਹੈ, ਠੀਕ ਹੈ।